ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਅਕਸਰ ਹੀ ਦੇਖਿਆ ਗਿਆ ਕਿ ਲੋਕਾਂ ਵੱਲੋਂ ਆਪਣੇ ਘਰਾਂ ਦੇ ਵਿੱਚ ਅਤੇ ਕਈ ਸੰਸਥਾਵਾਂ ਵੱਲੋਂ ਸਾਂਝੇ ਤੌਰ ਦੇ ਜਗ੍ਹਾ ਦੇ ਵਿੱਚ ਵੀ ਪੰਛੀਆਂ ਦਾ ਰਹਿਣ ਬਸੇਰੇ ਬਣਾਏ ਗਏ ਹਨ ਅਤੇ ਉਹਨਾਂ ਦੇ ਵਿੱਚ ਕਈ ਤਰ੍ਹਾਂ ਦੇ ਪੰਛੀ ਰੱਖੇ ਗਏ ਹਨ, ਤਾਂ ਜੋ ਲੋਕ ਉੱਥੇ ਆਉਂਦੇ ਹਨ ਤੇ ਉਹਨਾਂ ਨੂੰ ਦੇਖ ਸਕਣ। ਪਰ ਅਜਿਹੇ ਵਿੱਚ ਕਈ ਵਾਰ ਤਸਵੀਰਾਂ ਆ ਜਾਂਦੀਆਂ ਕਿ ਸਾਂਝੇ ਥਾਵਾਂ ਦੇ ਉੱਪਰ ਪੰਛੀਆਂ ਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਅਤੇ ਪੰਛੀਆਂ ਦਾ ਬੁਰਾ ਹਾਲ ਹੋ ਜਾਂਦਾ ਹੈ। ਅਜਿਹੀਆਂ ਇੱਕ ਤਸਵੀਰਾਂ ਸਾਹਮਣੇ ਆਈਆਂ ਫਰੀਦਕੋਟ ਦੇ ਗਊਸ਼ਾਲਾ ਨੰਦੇ ਵਾਲੇ ਗੇਟ ਦੀਆਂ, ਜਿੱਥੇ ਪੰਛੀਆਂ ਦੇ ਲਈ ਰਹਿਣ ਬਸੇਰਾ ਤਾਂ ਬਣਾਇਆ ਗਿਆ, ਪਰ ਉੱਥੇ ਪੰਛੀਆਂ ਦੀ ਹਾਲਤ ਤਰਸਯੋਗ ਹੈ। ਅਜਿਹੀ ਇੱਕ ਵੀਡੀਓ ਪਿਛਲੇ ਦਿਨੀ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਪੰਛੀਆਂ ਨੂੰ ਸਮਰਪਿਤ ਸੰਸਥਾ ਮਾਸੂਮ ਪਰਵਾਜ਼ ਵੈਲਫੇਅਰ ਸੁਸਾਇਟੀ ਦੇ ਅਹੁਦੇਦਾਰਾਂ ਵੱਲੋਂ ਗਊਸ਼ਾਲਾ ਵਿੱਚ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਤਾਂ ਉਹਨਾਂ ਦੇਖਿਆ ਕਿ ਪੰਛੀਆਂ ਦਾ ਬੁਰਾ ਹਾਲ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸ਼ੰਕਰ ਸ਼ਰਮਾ ਨੇ ਦੱਸਿਆ ਕਿ ਗਊਸ਼ਾਲਾ ਦੇ ਵਿੱਚ ਪੰਛੀਆਂ ਦੀ ਕਾਫੀ ਹਾਲਤ ਮਾੜੀ ਸੀ, ਪਰ ਦੂਜੇ ਪਾਸੇ ਇਸ ਮੌਕੇ ਸੰਸਥਾ ਦੇ ਆਗੂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਪੂਰਾ ਪ੍ਰਬੰਧ ਕੀਤਾ ਗਿਆ ਹੈ ਅਤੇ ਉਹਨਾਂ ਵੱਲੋਂ ਇਹਨਾਂ ਦਾ ਖਾਸ ਕਰਕੇ ਧਿਆਨ ਰੱਖਿਆ ਜਾਂਦਾ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਸ਼ੰਕਰ ਸ਼ਰਮਾ ਅਤੇ ਦੇ ਆਗੂ।
ਪੰਛੀ ਬਹੁਤ ਮਾੜੀ ਹਾਲਤ ਦੇ ਵਿੱਚ ਹੈ ਇੱਥੇ। ਹਜੇ ਪਰਸੋਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਪੰਛੀ ਮਰਿਆ ਪਿਆ ਸੀ ਤੇ ਦੂਸਰੇ ਪੰਛੀ ਉਹਨੂੰ ਨੋਚ-ਨੋਚ ਕੇ ਖਾ ਰਹੇ ਸੀ। ਅੱਜ ਅਸੀਂ ਇੱਥੇ ਫੇਰ ਆਏ ਆਂ, ਆ ਕੇ ਦੇਖਿਆ ਇੱਕ ਫੇਰ ਪੰਛੀ ਪੈਰਾਲਾਈਜ਼ਡ ਹੋਇਆ ਪਿਆ ਸੀ ਤੇ ਦੂਸਰੇ ਪੰਛੀ ਉਹਨੂੰ ਨੋਚ ਰਹੇ ਸੀ। ਜਦੋਂ ਇੱਕ ਪ੍ਰਜਾਤੀ ਦਾ ਪੰਛੀ ਡਿੱਗ ਪੈਂਦਾ ਨਾ ਜੀ, ਤੇ ਦੂਸਰੀ ਪ੍ਰਜਾਤੀ ਉਹਨੂੰ ਖਾ ਜਾਂਦੀ ਹੈ। ਜੇ ਅਸੀਂ ਉਹਨੂੰ ਨਹੀਂ ਸਾਂਭ ਸੰਭਾਲ ਕਰ ਸਕਦੇ ਤਾਂ ਉਹਨਾਂ ਨੂੰ ਸਾਨੂੰ ਨਹੀਂ ਰੱਖਣਾ ਚਾਹੀਦਾ। ਇਹਨਾਂ ਨੇ ਤੋਤੇ ਤੇ ਕਬੂਤਰ ਇਕੱਠੇ ਰੱਖੇ ਹੋਏ ਹੈ। ਜਦੋਂ ਵੀ ਕੋਈ ਕਬੂਤਰ ਬਿਮਾਰ ਹੋ ਕੇ ਡਿੱਗਦਾ ਹੈ, ਤਾਂ ਤੋਤੇ ਜਿਹੜੇ ਅੰਦਰ ਬੈਠੇ ਆ, ਜਿਨ੍ਹਾਂ ਨੇ ਦਾਣਾ ਚੁਗਣਾ, ਉਹ ਮਾਸਾਹਾਰੀ ਹੋ ਜਾਂਦੇ, ਉਹ ਇਹਨਾਂ ਨੂੰ ਖਾਣਾ ਸ਼ੁਰੂ ਕਰ ਦਿੰਦੇ ਹੈਗੇ ਆ। ਇੱਕ ਤਾਂ ਆਪਾਂ ਉਹਨਾਂ ਦੀ ਨੇਚਰ ਚੇਂਜ ਕਰ ਰਹੇ ਹਾਂ ਜੀ। ਫਿਰ ਤੋਤਿਆਂ ਦੇ ਹਾਲਾਤ ਇੰਨੇ ਮਾੜੇ ਆ, ਇਹ ਪਿੰਜਰਿਆਂ ਦੇ ਵਿੱਚ ਉਹਨਾਂ ਦੇ ਉੱਪਰ ਖੰਭ ਹੀ ਹੈ ਨਹੀਂਗੇ, ਸਿਰਫ ਸਕਿਨ ਨਜ਼ਰ ਆ ਰਹੀ ਹੈ ਥੱਲੇ, ਔਰ ਇਨਫੈਕਟਡ ਹੋਏ ਪਏ ਆ ਕਈ ਪੰਛੀ ਵਿੱਚ। ਜੇ ਹਜੇ ਵੀ ਇਹਨਾਂ ਨੇ ਚ- ਤਰੀਕੇ ਨਾਲ ਸਾਂਭ ਸੰਭਾਲ ਨਹੀਂ ਕੀਤੀ ਤਾਂ ਇਹ ਮਰਨਗੇ ਜੀ। ਜਿਹੜੇ ਐਗਜ਼ੋਟਿਕ ਬਰਡ ਇਹਨਾਂ ਕੋਲ ਰੱਖੇ ਆ, ਹਾਂ, ਜਿਹੜੇ ਆਪਣੇ ਇਧਰ ਇੰਡੀਅਨ ਬਰਡ ਹੀ ਰੱਖੀ ਬੈਠੇ ਆ, ਤੋਤੇ ਆ ਚਾਹੇ ਕਬੂਤਰ ਹੈ, ਉਹਨਾਂ ਦੀ ਅੱਜ ਸਾਡੀ ਕੋਸ਼ਿਸ਼ ਹੈ ਵਣ ਵਿਭਾਗ ਨੂੰ ਬੁਲਾ ਕੇ ਇਹਨਾਂ ਨੂੰ ਕਿਸੇ ਸੈਂਚੁਰੀ 'ਚ ਭੇਜਿਆ ਜਾਊਗਾ ਜੀ।
ਜ਼ਿੰਮੇਵਾਰ ਕਿਹਨੂੰ ਮੰਨਿਆ ਜਾਂਦਾ?
ਗਊਸ਼ਾਲਾ ਦੇ ਜਿਹੜੇ ਅਧਿਕਾਰੀ ਹੈ ਜੀ, ਜਿਨ੍ਹਾਂ ਦੇ ਕੋਲੇ ਇਸ ਟਾਈਮ ਗਊਸ਼ਾਲਾ ਦੀ ਸੇਵਾ ਹੈ, ਉਹੀ ਜ਼ਿੰਮੇਵਾਰ ਹੈਗੇ ਹੈ। ਜਿਨ੍ਹਾਂ ਦੀ ਅ- ਆਪਾਂ ਤਾਂ ਉਹਨੇ ਦਿਨ 'ਚ ਇੱਕ ਵਾਰੀ ਆ ਜਾਂਦੇ ਆ, ਦੋਵਾਂ ਦਿਨਾਂ 'ਚ ਇੱਕ ਵਾਰੀ ਆਉਂਦੇ, ਇਹਨਾਂ ਤਾਂ ਚੌਵੀ ਘੰਟੇ ਨਿਗਾਹ ਦੇ ਸਾਹਮਣੇ ਮਰ ਰਹੇ ਹੈਗੇ ਆ, ਇਹਨਾਂ ਨੂੰ ਬਿਮਾਰੀਆਂ ਹੋ ਰਹੀਆਂ, ਇਹ ਫਿਰ ਵੀ ਇਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਤੇ ਇਹ ਆਪ ਹੀ ਜ਼ਿੰਮੇਵਾਰ ਹੈ ਜੀ।
ਤਾਂ ਆਪਦਿਆਂ ਨੇ ਪੂਰੀ ਕੋਸ਼ਿਸ਼ ਕਰ ਰਹੇ ਆ ਜੀ। ਬਾਕੀ ਸਾਨੂੰ ਸੌ ਪਰਸੈਂਟ ਨੌਲੇਜ ਤਾਂ ਨਹੀਂ ਹੈਗੀ, ਕੋਈ ਕਦੀ ਕੋਈ ਪ੍ਰੋਬਲਮ ਆ ਜਾਂਦੀ ਹੈ, ਪਰ ਇਹਨਾਂ ਨੂੰ ਅਸੀਂ ਉਹਨਾਂ ਸ਼ੰਕਰ ਸ਼ਰਮਾ ਜੀ ਆਏ ਆ ਸਾਡੇ ਕੋਲ ਤੇ ਇਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਜੋ ਵੀ ਆਪਦਿਆਂ ਨੇ ਬੈਸਟ ਕਰ ਸਕਦੇ ਹੋ, ਤੁਸੀਂ ਇਹਨਾਂ ਤੋਂ ਲੈ ਕੇ ਜਾ ਸਾਡੇ ਤੋਂ ਇੱਥੋਂ ਲੈ ਕੇ ਜਾ ਸਕਦੇ ਹੋ, ਜਿਨ੍ਹਾਂ ਦਾ ਇਲਾਜ ਕਰਕੇ। ਬਾਕੀ ਛੱਡਣੇ ਆ, ਅਸੀਂ ਛੱਡ ਵੀ ਸਕਦੇ ਆ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ।
ਨਹੀਂ, ਕੋਈ ਮੇਰਾ ਖਿਆਲ ਤਾਂ ਇੱਕ ਅੱਧਾ ਹੀ ਮਰਿਆ ਹੋਊਗਾ ਮੈਕਸੀਮਮ, ਉਹ ਇੱਕ ਦੋ ਸਾਲ ਚ ਮਰੇ ਹੋਣਗੇ। ਪਰ ਬਾਕੀ ਜੇ ਕਹਿੰਦੇ ਹੋ ਤਾਂ ਹੁਣ ਸਾਨੂੰ ਕਈ ਵਾਰੀ ਪਤਾ ਵੀ ਨਹੀਂ ਲੱਗਦਾ, ਹੋ ਸਕਦਾ ਹੈ ਤੇ ਹੋ ਜਾਂਦਾ ਕਈ ਵਾਰੀ ਇੰਪਲਾਈ ਤੋਂ ਕਿਸ ਤੋਂ ਹੋ ਗਈ ਹੋਵੇ, ਗਲਤੀ ਹੋ ਗਈ ਹੋਵੇ, ਹੋ ਸਕਦਾ ਹੈ। ਵੀ ਬੈਸਟ ਇਹਨੂੰ ਟ੍ਰੀਟਮੈਂਟ ਦੇ ਰਹੇ ਆ। ਡੇਲੀ ਅਸੀਂ ਲੇਬਰ ਵਾਲਾ ਬੰਦਾ ਸਪੈਸ਼ਲੀ ਰੱਖਿਆ ਹੋਇਆ ਹੈ, ਉਹਦੀ ਡੇਲੀ ਪੇਮੈਂਟ ਕਰਦੇ ਆ ਉਹਨੂੰ ਤੇ ਡੇਲੀ ਉਹ ਸਫਾਈ ਕਰਾਉਂਦੇ ਆ ਰੋਜ਼, ਤੇ ਰੋਜ਼ ਦਾਣਾ ਪੈਂਦਾ ਇਹਨੂੰ। ਅਸੀਂ ਬਾਜ਼ਾਰੋਂ ਖਰੀਦ ਕੇ ਦਾਣਾ ਪਾਉਂਦੇ ਆ, ਈਵਨ ਕਿ ਲੋਕ ਵੀ ਪਾ ਕੇ ਜਾਂਦੇ ਆ ਇੱਥੋਂ ਦੇ ਸ਼ਰਧਾ ਸ਼ਰਧਾਲੂ ਵੀ, ਪਰ ਅਸੀਂ ਵੀ ਆਪਦੇ ਕੋਲੋਂ ਦਾਣਾ ਇਹਨਾਂ ਡੇਲੀ ਪਾਉਂਦੇ ਆ।